ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GARIB DA MUH,GURU DI GULAK ਸੰਸਥਾ ਅਜਨੋਆ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਮਜੋੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੋਂ ਮੁਹਿੰਮ ਤਹਿਤ ਬੂਟਿਆਂ ਦੇ ਲੰਗਰ ਦੀ ਟਰਾਲੀ ਪਿੰਡ ਬੱਡੋਂ ਵਿਖੇ ਪਹੁੰਚ ਚੁੱਕੀ ਹੈ ਜੀ। ਜਿਹੜੀਆਂ ਸੰਗਤਾਂ ਨੂੰ ਬੂਟੇ ਦੀ ਲੋੜ ਹੋਵੇ, ਉਹ ਸੰਗਤਾਂ ਟਰਾਲੀ ਤੋਂ ਆ ਕੇ ਬੂਟੇ ਫ੍ਰੀ ਚ ਲਿਜਾ ਸਕਦੀਆਂ ਨੇ ਜੀ। ਸਾਡੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਿਆਂ ਦੇ ਲੰਗਰ ਦੀ ਟਰਾਲੀ ਪਿੰਡ ਬੱਡੋਂ ਵਿਖੇ ਪਹੁੰਚ ਚੁੱਕੀ ਹੈ ਜੀ। ਉਹ ਸੰਗਤਾਂ ਟਰਾਲੀ ਤੋਂ ਆ ਕੇ ਬੂਟੇ ਲਿਜਾ ਸਕਦੀਆਂ ਨੇ ਫ੍ਰੀ ਵਿੱਚ। ਸਾਡੇ ਕੋਲ ਨਿੰਮ, ਸੁਹਾਂਜਣਾ, ਅਰਜਨ, ਕੜੀ ਪੱਤਾ, ਅਮਰੀਕਨ ਡੇਟ, ਟਾਹਲੀ ਦਾ ਬੂਟਾ, ਔਲਿਆਂ ਦਾ ਬੂਟਾ, ਜਾਮਣ ਦਾ ਬੂਟਾ, ਕੜੀ ਪੱਤਾ, ਅਮਰੀਕਨ ਡੇਟ, ਟਾਹਲੀ, ਜਾਮਣ ਦਾ ਬੂਟਾ, ਔਲਿਆਂ ਦਾ। ਕੜੀ ਪੱਤਾ, ਕੜੀ ਪੱਤਾ, ਕੜੀ ਪੱਤਾ, ਕੜੀ ਪੱਤਾ, ਇਹ ਕੜੀ ਪੱਤਾ ਆ, ਇਹ ਤੁਹਾਨੂੰ ਉੱਪਰ ਉਹ ਕਹਾਂ ਜਾ ਕੇ ਰੋਕ ਲਓ ਬੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੂਟਿਆਂ ਦੇ ਲੰਗਰ ਦੀ ਟਰਾਲੀ ਪਿੰਡ ਬੱਡੋਂ ਵਿਖੇ ਪਹੁੰਚ ਚੁੱਕੀ ਹੈ ਜੀ। ਜਿਹੜੀਆਂ ਸੰਗਤਾਂ ਨੂੰ ਬੂਟਿਆਂ ਦੀ ਲੋੜ ਹੋਵੇ, ਉਹ ਸੰਗਤਾਂ ਟਰਾਲੀ ਤੋਂ ਆ ਕੇ ਬੂਟੇ ਲਿਜਾ ਸਕਦੀਆਂ ਨੇ ਫ੍ਰੀ ਵਿੱਚ ਜੀ। ਸਾਡੇ ਕੋਲ ਅਰਜਨ, ਕੜੀ ਪੱਤਾ, ਸੁਹਾਂਜਣਾ।
ਪਿੰਡ ਬੱਡੋਂ ਦੇ ਸਰਕਾਰੀ ਸਕੂਲ ਲਈ ਵੀ ਬੂਟੇ ਦਿੱਤੇ ਜਾ ਰਹੇ ਨੇ ਜੀ। ਇਸ ਵਕਤ ਆਟਾ ਚੱਕੀ ਲਾਗੇ ਬੂਟੇ ਵੰਡੇ ਜਾ ਰਹੇ ਨੇ ਜੀ, ਪਿੰਡ ਬੱਡੋਂ।